ਕਬਰਾਂ ਵਿੱਚ ਖੜਿਆ ਉੱਚੀ ਉੱਚੀ ਵੈਣ ਪਾਵੇ, ਉੱਚੀ ਉੱਚੀ ਰੋਂਦਾ ਹੈ। ਉਹਦੇ ਮਰਨ ਤੇ, ਉਹਦੇ ਘਰ ਵਾਲੀ ਦੇ ਮਰਨ ਤੇ ਉਹੀ ਫਕੀਰ ਆ ਗਿਆ ਜਿਹੜੇ ਫਕੀਰ ਨੇ ਭਰਥਰੀ ਨੂੰ ਦੁੱਧ ਪਿਆਇਆ ਸੀ। ਉਹ ਫਕੀਰ ਆ ਗਿਆ। ਜਦ ਉਹ ਫਕੀਰ ਆਇਆ, ਉਹਦੇ ਹੱਥ ਵਿੱਚ ਇੱਕ ਕਾਸਾ ਸੀ ਗੁਰਮੁਖੋ, ਮਿੱਟੀ ਦਾ, ਆਪਾਂ ਹਾਂਡੀ ਕਹਿ ਲਈਏ, ਹਾਂਡੀ ਸੀ ਉਹਦੇ ਹੱਥ ਵਿੱਚ। ਮਿੱਟੀ ਦੀ ਹਾਂਡੀ ਹੱਥ ਵਿੱਚ ਫੜੀ ਫਕੀਰ ਦੇ। ਇੱਕ ਪਾਸੇ ਉਹ ਰਾਜਾ ਉੱਚੀ ਉੱਚੀ ਵੈਣ ਪਾਉਂਦਾ, ਰਾਣੀ ਤੇਰੇ ਬਿਨਾਂ ਤੇ ਮੈਂ ਖਾਲੀ ਹੋ ਚੱਲਿਆ, ਮੇਰਾ ਮਹਿਲ ਖਾਲੀ ਹੋ ਗਿਆ। ਉੱਚੀ ਉੱਚੀ ਵੈਣ ਪਾਉਂਦਾ ਹੈ, ਰੋਂਦਾ ਕੁਰਲਾਉਂਦਾ, ਬੇਵਲਤਾਈ ਦਾ ਰੋਗ ਅੰਦਰ ਲੱਗਿਆ ਬਿਰਹੋਂ ਦਾ। ਬੋਲਦਾ, ਐ ਰਾਣੀ ਤੇਰੇ ਤੋਂ ਬਿਨਾਂ ਮੈਂ ਕਦੇ ਰੋਟੀ ਨਹੀਂ ਸੀ ਖਾਧੀ। ਇੰਨੀ ਗੱਲ ਆਖੀ। ਉਹ ਫਕੀਰ ਦੇ ਹੱਥ ਵਿੱਚ ਫੜੀ ਹੋਈ ਹਾਂਡੀ ਉਹਨੇ ਧਰਤੀ ਤੇ ਪਟਕਾ ਕੇ ਮਾਰੀ। ਉਹ ਰਾਜਨ ਕਹਿਣ ਲੱਗਿਆ, ਤੇਰੇ ਬਿਨਾਂ ਕਦੇ ਰੋਟੀ ਨਹੀਂ ਸੀ ਖਾਧੀ। ਉਹ ਫਕੀਰ ਕਹਿੰਦਾ, ਹਾਂਡੀਏ ਤੇਰੇ ਬਿਨਾਂ ਮੈਂ ਵੀ ਕਦੇ ਰੋਟੀ ਨਹੀਂ ਸੀ ਖਾਧੀ। ਉਹ ਰਾਜਾ ਕਹਿਣ ਲੱਗਿਆ, ਤੇਰੇ ਤੋਂ ਬਿਨਾਂ, ਮੇਰੇ ਤੋਂ ਬਿਨਾਂ ਤਾਂ ਤੇਰੇ ਤੋਂ ਬਿਨਾਂ ਮਹਿਲ ਸੁੰਨੇ ਸੱਖਣੇ ਹੋ ਗਏ। ਉਹ ਫਕੀਰ ਵੀ ਉਵੇਂ ਕਹਿੰਦਾ, ਹਾਂਡੀਏ ਤੇਰੇ ਤੋਂ ਬਿਨਾਂ ਮੈਂ ਵੀ ਸੱਖਣਾ ਹੋ ਗਿਆ, ਤੇਰੇ ਵਿੱਚ ਖਾਣਾ, ਤੇਰੇ ਤੋਂ ਬਿਨਾਂ ਨਹੀਂ ਸੀ ਖਾਣਾ, ਤੇਰੇ ਬਿਨਾਂ ਮੈਂ ਸੌਂਦਾ ਨਹੀਂ ਸੀ। ਜਦ ਕਿਤੇ ਸੌਣਾ ਮੈਂ ਤੈਨੂੰ ਸੁਰ੍ਹਾਣੇ ਰੱਖ ਕੇ ਸੌਣਾ। ਜਿਵੇਂ ਜਿਵੇਂ ਵੈਣ ਉਹ ਭਰਥਰੀ ਰਾਜਾ ਪਾਉਂਦੇ, ਤਿਵੇਂ ਤਿਵੇਂ ਉਹ ਫਕੀਰ ਵੈਣ ਪਾਉਂਦੇ। ਤੇ ਵੈਣ ਪਾਉਂਦਿਆਂ ਪਾਉਂਦਿਆਂ ਗੁਰਮੁਖ ਪਿਆਰਿਓ ਫਿਰ ਉਸ ਰਾਜੇ ਨੂੰ ਗੁੱਸਾ ਆ ਗਿਆ। ਜਦੋਂ ਗੁੱਸਾ ਆਇਆ, ਜਾ ਕੇ ਫਕੀਰ ਨੂੰ ਕਹਿੰਦਾ, ਫਕੀਰਾ ਮੇਰੇ ਤੇ ਘਰ ਵਾਲੀ ਚੜ੍ਹਾਈ ਕਰ ਗਈ ਹੈ, ਮੈਂ ਤਾਂ ਰੋਣਾ, ਤੂੰ ਆ ਮਿੱਟੀ ਦੇ ਭਾਂਡੇ ਨੂੰ ਰੋਈ ਜਾਂਦਾ, ਤੈਨੂੰ ਹਾਂਡੀ ਹੋਰ ਮਿਲ ਜੂਗੀ। ਉਹ ਫਕੀਰ ਕਹਿਣ ਲੱਗਿਆ, ਓ ਰਾਜਨ ਤੂੰ ਕਹਿਣਾ ਮਿੱਟੀ ਦਾ ਭਾਂਡਾ ਹੈ, ਹਾਂਡੀ ਹੋਰ ਮਿਲ ਜੂਗੀ। ਐ ਰਾਜਨ ਅੱਜ ਤੂੰ ਵੀ ਮਿੱਟੀ ਨੂੰ ਰੋਣਾ ਹੈ ਤੇ ਮੈਂ ਵੀ ਮਿੱਟੀ ਨੂੰ ਰੋਣਾ। ਆ ਤਨ ਵੀ ਮਿੱਟੀ ਹੈ, ਜਿਹੜੀ ਰਾਣੀ ਨੂੰ ਤੂੰ ਰੋਣਾ ਇਹਦਾ ਤਨ ਮਿੱਟੀ ਹੈ। ਕੀ ਹੋ ਗਿਆ ਜੇ ਜੇ ਤੈਨੂੰ ਹਾਂਡੀ, ਮੈਨੂੰ ਹਾਂਡੀ ਪਿਆਰੀ ਹੈ, ਤੈਨੂੰ ਤੇਰੀ ਰਾਣੀ ਪਿਆਰੀ ਹੈ, ਅੱਜ ਤੂੰ ਵੀ ਮਿੱਟੀ ਨੂੰ ਰੋਈ ਜਾਣਾ ਤੇ ਮੈਂ ਵੀ ਮਿੱਟੀ ਨੂੰ ਰੋਣਾ। ਅੱਜ ਫਿਰ ਉਹ ਫਕੀਰ ਦੀਆਂ ਗੱਲਾਂ ਸੁਣ ਕੇ ਉਹਦੇ ਅੰਦਰ ਦਾ ਦਰਦ, ਅੰਦਰ ਦਾ ਵੈਰਾਗ ਫੁੱਟ ਉੱਠਿਆ। ਜਿਸ ਤਨ ਲੱਗੀਆ ਸੋਈ ਤਨ ਜਾਣੈ, ਅਵਰ ਕੇ ਜਾਣੈ ਪੀਰ ਪਰਾਈ। ਉਸ ਰਾਜੇ ਨੇ ਫਿਰ ਪੜ੍ਹਿਆ ਉੱਥੇ।